ਇਹ ਵੀਡੀਓ ਤੁਹਾਡੇ ਲਈ ਹੈ, ਧਿਆਨ ਨਾਲ ਸੁਣਨਾ। ਸਭ ਵਧੀਆ ਹੋਣਾ ਜੇ ਤੁਹਾਡੇ ਨਾਲ। ਜੇ ਤੁਸੀਂ ਕਿਸੇ ਦਾ ਕਦੇ ਗਲਤ ਨਹੀਂ ਕੀਤਾ, ਮਾੜਾ ਨਹੀਂ ਸੋਚਿਆ, ਤੇ ਪਰਮਾਤਮਾ ਨੇ ਤੁਹਾਡਾ ਵੀ ਮਾੜਾ ਨਹੀਂ ਹੋਣ ਦੇਣਾ। ਅੱਜ ਦੇ ਸਮੇਂ ਨੂੰ ਹਾਵੀ ਨਾ ਹੋਣ ਦੇਣਾ ਦਿਮਾਗ ਤੇ। ਅੱਜ ਦਾ ਸਮਾਂ ਡਿਸਾਈਡ ਨਹੀਂ ਕਰੇਗਾ ਕਿ ਤੁਹਾਡਾ ਫਿਊਚਰ ਕੀ ਹੈ। ਤੁਹਾਡਾ ਫਿਊਚਰ ਤੁਹਾਡੇ ਮਾਲਕ ਦੇ ਹੱਥਾਂ 'ਚ ਹੈ ਤੇ ਮਾਲਕ ਨੇ ਬੜੇ ਭਾਗ ਲਾਣੇ ਆ, ਬੜਾ ਕੁਝ ਵਧੀਆ ਦੇਣਾ ਤੁਹਾਨੂੰ। ਤੁਸੀਂ ਸਭ ਕੁਝ ਵਧੀਆ ਡਿਜ਼ਰਵ ਕਰਦੇ ਹੋ, ਬਸ ਇਹ ਯਾਦ ਰੱਖਣਾ। ਜਿਹਦਾ ਦਿਲ ਸਾਫ਼ ਹੈ ਨਾ ਜੀ, ਉਹ ਮਾਲਕ ਦਾ ਬਹੁਤ ਪਿਆਰਾ ਹੈ, ਬਹੁਤ ਖਾਸ ਹੈ ਤੇ ਗੁਰੂ ਆਪਣੇ ਖਾਸ ਲਈ ਕੁਝ ਵੀ ਕਰ ਸਕਦਾ ਹੈ। ਮੁਕੱਦਰਾਂ 'ਚ ਨਹੀਂ ਲਿਖਿਆ, ਕੋਈ ਗੱਲ ਨਹੀਂ, ਮਹਾਰਾਜ ਆਪ ਤੁਹਾਡੀ ਕਿਸਮਤ ਲਿਖਣਗੇ, ਉਹਨਾਂ ਦੇ ਹੱਥ 'ਚ ਹੀ ਕਲਮ ਹੈ। ਜਦੋਂ ਕਿਰਪਾ ਹੋਣੀ ਨਾ ਗੁਰੂ ਮਹਾਰਾਜ ਜੀ ਦੀ, ਤਾਂ ਦੇਖਣਾ ਤੁਹਾਡੇ ਘਰ ਖਜ਼ਾਨਿਆਂ ਨਾਲ ਭਰ ਜਾਣੇ ਆ। ਇੰਨਾ ਕੁਛ ਮਹਾਰਾਜ ਨੇ ਤੁਹਾਨੂੰ ਬਖਸ਼ ਦੇਣਾ, ਤੁਹਾਡੇ ਕੋਲ ਸਾਂਭਿਆ ਨਹੀਂ ਜਾਣਾ। ਇਸ ਕਰਕੇ ਅੱਜ ਦੀ ਘੜੀ, ਅੱਜ ਦੇ ਹਾਲਾਤ ਕੱਢ ਲਓ ਆਰਾਮ ਨਾਲ ਸਬਰ ਦੇ ਵਿੱਚ ਰਹਿ ਕੇ, ਕਿਉਂਕਿ ਅਗਲਾ ਸਮਾਂ ਗੁਰੂ ਮਹਾਰਾਜ ਬਹੁਤ ਸੋਹਣਾ ਲੈ ਕੇ ਆ ਰਹੇ ਆ। ਸਭ ਕੁਝ ਵਧੀਆ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਆ ਜਾਣਾ ਜੇ। ਤੁਹਾਨੂੰ ਲੋੜ ਹੀ ਨਹੀਂ ਜੇ ਪੈਣੀ ਮੰਗਣ ਦੀ, ਇੰਨਾ ਕੁਛ ਦੇ ਦੇਣਾ ਗੁਰੂ ਮਹਾਰਾਜ ਜੀ ਨੇ। ਸੋ ਭਰੋਸਾ ਰੱਖੋ, ਵਿਸ਼ਵਾਸ ਰੱਖੋ, ਤੁਹਾਡੀ ਕਿਸਮਤ ਬਹੁਤ ਸੋਹਣੀ ਲਿਖੀ ਹੋਈ ਹੈ ਤੇ ਜਿੰਨਾ ਤੁਸੀਂ ਸਬਰ ਕੀਤਾ, ਉਹਦੇ ਤੋਂ ਵੱਧ ਹੀ ਖੁਸ਼ੀਆਂ ਆਣੀਆਂ ਜ਼ਿੰਦਗੀ 'ਚ। ਘਬਰਾਇਆ ਨਾ ਕਰੋ, ਸਮਾਂ ਤੁਹਾਡਾ ਬਹੁਤ ਸੋਹਣਾ ਆ ਰਿਹਾ ਹੁਣ।